ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰਿਓ, ਗੱਲਬਾਤ ਕਰਾਂਗੇ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦੇ ਬਾਰੇ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਨੇ ਕਿਹੜੇ-ਕਿਹੜੇ ਕੌਤਕ ਦਿਖਾਏ, ਸੁਣ ਕੇ ਹੈਰਾਨ ਹੋ ਜਾਓਗੇ ਤੁਸੀਂ ਕਿ ਕਿੰਨੀਆਂ ਪਾਵਰਾਂ ਦੇ ਉਹ ਮਾਲਕ ਸਨ, ਕਿੱਡੀ ਵੱਡੀ ਐਨਰਜੀ ਸੀਗੀ ਉਹ। ਸੋ ਦੋਸਤੋ, ਵੀਡੀਓ ਬਹੁਤ ਹੀ ਦਿਲਚਸਪ ਹੈ, ਇਤਿਹਾਸਕ, ਇਹਨੂੰ ਸਾਰੇ ਨੂੰ ਸੁਣਨਾ, ਔਰ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਤਾਂ ਦੋਸਤੋ, ਇੱਕ ਵਾਰੀ ਬਾਬਾ ਸ਼੍ਰੀ ਚੰਦਰ ਜੀ ਸੁਲਤਾਨਪੁਰ ਵਿਖੇ ਇੱਕ ਪ੍ਰੇਮੀ ਨੂੰ ਉਪਦੇਸ਼ ਦੇ ਰਹੇ ਸੀ ਕਿ ਜੇ ਸੰਸਾਰ ਤੇ ਸੁੱਖ ਚਾਹੁੰਨਾ ਤਾਂ ਮਾਇਆ ਦਾ ਤਿਆਗ ਕਰ, ਇਹ ਨਾਗਣੀ ਹੈ ਤੇ ਹਰੀ ਦਾ ਭਜਨ ਕਰਿਆ ਕਰ। ਤਾਂ ਉਸਨੇ ਮਹਾਰਾਜ ਜੀ ਦੇ ਚਰਨਾਂ 'ਚ ਝੁੱਕ ਕੇ ਬੇਨਤੀ ਕੀਤੀ ਕਿ ਮੇਰੇ ਦਾਤਾਰ ਜੀ, ਮੈਨੂੰ ਉਸ ਮਾਇਆ ਨਾਗਣੀ ਦਾ ਦਰਸ਼ਨ ਤਾਂ ਕਰਾਓ। ਤਾਂ ਬਾਬਾ ਜੀ ਨੇ ਉਸ ਨੂੰ ਬਚਨ ਕੀਤਾ ਕਿ ਜਦੋਂ ਪਹਿਰ ਰਾਤ ਰਹਿ ਜਾਵੇ ਤਾਂ ਵੇਈਂ ਨਦੀ ਤੇ ਆ ਜੀ, ਉੱਥੇ ਅਸੀਂ ਹੋਵਾਂਗੇ ਤੇ ਮਾਇਆ ਨਾਗਣੀ ਦੇ ਦਰਸ਼ਨ ਅਸੀਂ ਤੈਨੂੰ ਕਰਾ ਦਿਆਂਗੇ। ਸੋ ਉਹ ਪ੍ਰੇਮੀ ਮਹਾਰਾਜ ਜੀ ਦੇ ਬਚਨ ਅਨੁਸਾਰ ਪਹਿਰ ਰਾਤ ਰਹਿੰਦੀ ਵੇਈਂ ਨਦੀ ਤੇ ਆ ਗਿਆ। ਬਾਬਾ ਜੀ ਨਿਰੰਕਾਰ ਨਾਲ ਸੁਰਤ ਜੋੜੀ ਬੈਠੇ ਸਨ ਤੇ ਜਦੋਂ ਸਮਾਧੀ ਖੁੱਲੀ ਤਾਂ ਆਪਣੇ ਪਿਆਰੇ ਭਗਤ ਨੂੰ ਉਹਨਾਂ ਨੇ ਆਪਣੇ ਕੋਲ ਬਿਠਾ ਲਿਆ। ਐਨੇ ਨੂੰ ਇੱਕ ਬੜੀ ਖੂਬਸੂਰਤ ਇਸਤਰੀ ਦਾ ਰੂਪ ਧਾਰ ਕੇ ਮਾਇਆ ਬਾਬਾ ਸ਼੍ਰੀ ਚੰਦਰ ਜੀ ਦੇ ਦਰਸ਼ਨਾਂ ਨੂੰ ਉੱਥੇ ਆ ਪਹੁੰਚੀ। ਸੱਤ ਪ੍ਰਦੱਖਣਾ ਲੈ ਕੇ ਬਾਲ ਯਤੀ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਉਹ ਬੈਠ ਗਈ। ਤਾਂ ਦੋਸਤੋ, ਸ਼ਿਵ ਸਰੂਪ ਕੈਲਾਸ਼ ਵਾਸੀ ਭੋਲੇਨਾਥ ਬੋਲੇ, ਤੂੰ ਕੌਣ ਹੈ? ਤਾਂ ਉਸ ਇਸਤਰੀ ਨੇ ਕਿਹਾ, ਜੀ ਮੈਂ ਮਾਇਆ ਨਾਗਣੀ ਹਾਂ ਤੇ ਆਪ ਦੇ ਦਰਸ਼ਨਾਂ ਨੂੰ ਆਈ ਹਾਂ। ਅੱਗੋਂ ਬਾਬਾ ਜੀ ਬੋਲੇ, ਮਾਇਆ ਤੂੰ ਆਹ ਕੀ ਸਰੂਪ ਬਣਾਇਆ? ਤੇਰੇ ਵਾਲ ਮੱਥੇ ਤੋਂ ਝੜੇ ਹੋਏ ਕਿਉਂ ਨੇ ਤੇ ਪਿੱਛੋਂ ਧੌਣ ਉੱਪਰੋਂ ਘੱਟ ਕਿਉਂ ਨੇ, ਕੀ ਕਾਰਨ ਹੈ? ਤਾਂ ਅੱਗੋਂ ਮਾਇਆ ਨੇ ਉੱਤਰ ਦਿੱਤਾ ਤੇ ਆਪਣੀ ਹੱਡ ਬੀਤੀ ਸੁਣਾਈ ਕਿ ਘਟ ਘਟ ਦੀਆਂ ਜਾਣਨਹਾਰ ਪਾਤਸ਼ਾਹ ਜੀ, ਆਪ ਸਭ ਕੁਝ ਜਾਣਦੇ ਹੋਏ ਵੀ ਫਿਰ ਮੈਨੂੰ ਕੀ ਪੁੱਛਦੇ ਹੋ? ਮਹਾਰਾਜ, ਜੇ ਮੇਰੇ ਮੂੰਹੋਂ ਸੁਣਨਾ ਹੀ ਹੈ ਤਾਂ ਸੁਣ ਲਵੋ, ਦੱਸਦੀ ਹਾਂ ਤੁਹਾਨੂੰ। ਮੱਥੇ ਦੇ ਉੱਤੋਂ ਕਰਕੇ ਵਾਲ ਤਾਂ ਮੇਰੇ ਸੰਤਾਂ ਫਕੀਰਾਂ ਆਪ ਜਿਹੇ ਪਰਉਪਕਾਰੀਆਂ ਅੱਗੇ ਸਿਰ ਮੱਥਾ ਰਗੜ ਰਗੜ ਕੇ ਘਸ ਕੇ ਝੜ ਗਏ ਹੈ, ਜਿਹੜੇ ਅੱਗੇ ਵਾਲੇ ਵਾਲ ਸੀ, ਕਿਉਂਕਿ ਉਹ ਮੇਰੇ ਨਾਲ ਪਿਆਰ ਨਹੀਂ ਕਰਦੇ ਤੇ ਮੈਂ ਉਹਨਾਂ ਦੇ ਦਰ ਦੀ ਦਾਸੀ ਹਾਂ। ਸਿਰ ਮੱਥਾ ਰਗੜਦੀ ਓ ਰਹਿੰਦੀ ਹਾਂ ਤੇ ਪਿਛਲੇ ਧੌਣ ਦੇ ਵਾਲ ਜਿਹੜੇ ਆਮ ਸੰਸਾਰ ਗ੍ਰਸਤੀ ਆ ਜਿਹੜੇ, ਇਹਨਾਂ ਨੇ ਖਿੱਚ ਖਿੱਚ ਕੇ ਮੇਰੇ ਘਟਾਤੇ।
ਕਿਉਂਕਿ ਉਹ ਮੈਨੂੰ ਫੜਦੇ ਨੇ ਤੇ ਮੈਂ ਅੱਗੇ ਵੱਲ ਨੂੰ ਭੱਜਦੀ ਹਾਂ। ਜੇ ਮੈਨੂੰ ਸਾਂਭ ਸਾਂਭ ਕੇ ਰੱਖਦੇ ਨੇ, ਉਹਨਾਂ ਨੂੰ ਮੈਂ ਫਿਰ ਨਾਗਣ ਬਣ ਕੇ ਡੰਗਦੀ ਹਾਂ। ਬਸ ਦੁਨੀਆ ਤੇ ਏਸੀ ਕਸ਼ਮਕਸ਼ ਦੇ ਵਿੱਚ ਆ, ਸੋ ਮੇਰਾ ਕਲਿਆਣ ਕਰੋ। ਤਾਂ ਕੋਲ ਬੈਠੇ ਪ੍ਰੇਮੀ ਨੇ ਜਦੋਂ ਇਹ ਮਾਇਆ ਨਾਗਣ ਦਾ ਦ੍ਰਿਸ਼ ਆਪਣੇ ਅੱਖੀਂ ਦੇਖਿਆ ਤਾਂ ਬਾਬਾ ਜੀ ਦੇ ਚਰਨਾਂ ਤੇ ਢਹਿ ਪਿਆ ਤੇ ਮਹਾਰਾਜ ਦਾ ਉਹ ਪੱਕਾ ਸੇਵਕ ਬਣ ਗਿਆ। ਤਾਂ ਦੋਸਤੋ, ਇਹ ਜਿਹੜੀ ਮਾਇਆ ਹੈ, ਇਹ ਗੁਰੂ ਘਰਾਂ ਦੀ ਦਾਸੀ ਹੈ, ਸਾਧੂਆਂ ਦੀ ਇਹ ਦਾਸੀ ਹੈ। ਸੰਤ ਇਹਨੂੰ ਮੂੰਹ ਨਹੀਂ ਲਾਉਂਦੇ ਤੇ ਨਾ ਹੀ ਆਪਣੇ ਕੋਲ ਰੱਖਦੇ ਹੈ। ਇਹ ਇਹਨਾਂ ਦੇ ਚਰਨਾਂ ਦੀ ਦਾਸੀ ਹੈ। ਤੁਸੀਂ ਦੇਖਿਆ ਉੱਥੇ ਹਰਿਮੰਦਰ ਸਾਹਿਬ ਵੀ ਮਾਇਆ ਜਿਹੜੀ ਇਹ ਮਹਾਰਾਜ ਜੀ ਦੇ ਅੱਗੇ ਪਈ ਹੈ ਤੇ ਡਿੱਗਦੀ ਰਹਿੰਦੀ ਹੈ, ਜੋ ਆਪਾਂ ਮਾਇਆ ਉੱਥੇ ਅਰਪਣ ਕਰਦੇ ਹਾਂ। ਸੋ ਇਹਨੂੰ ਪੀਰ ਫਕੀਰ ਗੁਰੂ ਜਿਹੜੇ ਸਾਧੂ ਹੈ, ਸੰਤ ਹੈ, ਬ੍ਰਹਮ ਗਿਆਨੀ, ਇਹ ਇਹ ਨਹੀਂ ਇਹਨਾਂ ਦੇ ਪਿੱਛੇ ਭੱਜਦੇ ਹੁੰਦੇ ਜਿਹੜੇ ਅਸਲ ਨੇ, ਤੇ ਦਾਸੀ ਹੁੰਦੀ ਇਹਨਾਂ ਦੇ ਚਰਨਾਂ ਦੀ ਜਿਹੜੀ ਮਾਇਆ ਹੈ। ਠੀਕ ਹੈ ਜੀ। ਸੋ ਇਹ ਸੀਗੀ ਜੀ ਪਹਿਲੀ ਸਾਖੀ। ਹੁਣ ਅੱਗੇ ਤੁਹਾਨੂੰ ਦੱਸਦੇ ਹਾਂ ਕੀ ਕੌਤਕ ਕਰਦੇ ਨੇ ਪਾਤਸ਼ਾਹ ਜੀ। ਗੱਲ ਕਰਦੇ ਹਾਂ ਦੋਸਤੋ ਟਾਹਲੀ ਸਾਹਿਬ ਦੇ ਬਾਰੇ ਅੱਗੇ। ਸੋ ਇਹ ਸਥਾਨ ਨਵਾਂ ਸ਼ਹਿਰ ਜਲੰਧਰ ਵਿਖੇ ਸੌ ਗਜ ਦੀ ਵਿੱਥ ਤੇ ਹੁਸ਼ਿਆਰਪੁਰ ਰੋਡ ਤੇ ਪੈਂਦਾ ਤੇ ਇਤਿਹਾਸਕ ਜਗ੍ਹਾ ਹੈ। ਇੱਥੇ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਜੀ ਨੇ ਟਾਹਲੀ ਦੀ ਦਾਤਣ ਕੀਤੀ ਸੀ ਤੇ ਦਾਤਣ ਕਰਕੇ ਉੱਥੇ ਉਹਨਾਂ ਨੇ ਗੱਡਤੀ ਏਦਾਂ ਹੀ ਤੇ ਉਹ ਟਾਹਲੀ ਬਣ ਗਈ। ਸੋ ਇੱਥੇ ਬਾਬਾ ਜੀ ਨੇ ਚਾਲੀ ਦਿਨ ਬੜੀ ਕਠਿਨ ਤਪੱਸਿਆ ਕਰਕੇ ਹਉਮੈ ਦੀ ਅੱਗ 'ਚ ਸੜ ਰਹੇ ਸੰਸਾਰ ਨੂੰ ਠਾਰਿਆ ਸੀ। ਤਾਂ ਨਾਮ ਖੁਮਾਰੀਆਂ ਵੰਡ ਕੇ ਨਾਮ ਵਿਹੂਣਿਆਂ ਨੂੰ ਨਿਹਾਲੋ ਨਿਹਾਲ ਕੀਤਾ। ਤਾਂ ਸ਼ਿਵ ਸਰੂਪ ਭੋਲੇ ਭੰਡਾਰੀ ਨੇ ਇੱਥੇ ਖੁੱਲ੍ਹੇ ਦਿਲ ਨਾਲ ਲੋਕਾਂ ਦੀਆਂ ਦਾਤਾਂ ਨਾਲ ਝੋਲੀਆਂ ਭਰੀਆਂ। ਇਹ ਥਾਂ ਬੜੀ ਮਹਾਨਤਾ ਰੱਖਦੀ ਹੈ। ਇੱਥੇ ਹੁਣ ਵੀ ਮਨੋਕਾਮਨਾ ਪੂਰੀਆਂ ਹੁੰਦੀਆਂ ਜੇ ਕੋਈ ਸੱਚੇ ਦਿਲੋਂ ਉੱਥੇ ਮੰਗਦਾ ਜਾ ਕੇ। ਦੂਰ ਦੂਰ ਤੋਂ ਲੋਕ ਮੰਨੀਆਂ ਹੋਈਆਂ ਮੰਨਤਾਂ ਭੇਟਾ ਚੜ੍ਹਾ ਕੇ ਬਾਬਾ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ। ਇੱਥੇ ਦੁੱਧ ਦਾ ਚੜ੍ਹਾਵਾ ਬੜਾ ਬੇਅੰਤ ਚੜ੍ਹਦਾ ਤੇ ਗਿਆਰਾਂ ਸੰਗਰਾਂਦਾਂ ਇੱਥੇ ਆਉਣ ਦੀ ਕੋਈ ਜ਼ਰੂਰੀ ਆਗਿਆ ਨਹੀਂ, ਪਰ ਬਾਰ੍ਹਵੀਂ ਸੰਗਰਾਂਦ ਹਰ ਮਾਘੀ ਤੇ ਬੜਾ ਭਾਰੀ ਮੇਲਾ ਲੱਗਦਾ ਤੇ ਪ੍ਰਸਿੱਧ ਕੀਰਤਨੀ ਜਥੇ ਢਾਡੀ ਕੀਰਤਨ ਕਰਦੇ ਆ ਤੇ ਸਾਖੀਆਂ ਸੁਣਾਉਂਦੇ ਉੱਥੇ, ਤੇ ਸਾਰਾ ਦਿਨ ਬਾਬਾ ਜੀ ਦਾ ਜਸ ਹੁੰਦਾ। ਤਾਂ ਠੱਟੇ ਨਗਰ ਸਿੰਧ ਦੇ ਕੋਲ ਬਾਬਾ ਜੀ ਸ਼੍ਰੀ ਚੰਦਰ ਜੀ ਧੂਣੀਆਂ ਧੁਖਾਈ ਬੈਠੇ ਸੀਗੇ। ਸੁਰਤੀ ਨਿਰੰਕਾਰ ਦੇ ਚਰਨਾਂ ਨਾਲ ਜੁੜੀ ਹੋਈ ਸੀ। ਸੁੱਚੇ ਲਾਲ ਵਾਂਗੂ ਨੂਰੀ ਚਿਹਰਾ ਇਹਨਾਂ ਦਾ ਦਗਦਗ ਕਰ ਰਿਹਾ ਸੀ। ਤਾਂ ਸ਼ਕਤੀਆਂ ਦੇ ਭੰਡਾਰ ਬਾਬਾ ਬਾਲ ਜਤੀ। ਤਾਂ ਇੰਨੇ ਨੂੰ ਇੱਕ ਬਿਹਾਰ ਦਾ ਸੰਨਿਆਸੀ ਆਪਣੇ ਨਾਲ ਤਿੰਨ ਸੌ ਸੱਠ ਚੇਲੇ ਲੈ ਕੇ ਦੇਵੀ ਹਿੰਗਲਾਜ ਦੇ ਦਰਸ਼ਨਾਂ ਨੂੰ ਜਾ ਰਿਹਾ ਸੀ। ਇਹ ਹਿੰਗਲਾਜ ਦੇਵੀ ਦਾ ਮੰਦਿਰ ਹੈ ਜਿਹੜਾ, ਇਹ ਬਲੋਚਿਸਤਾਨ 'ਚ ਪੈ ਜਾਂਦਾ।
ਤਾਂ ਉੱਥੇ ਜਾ ਰਿਹਾ ਸੀ, ਅਚਾਨਕ ਉਹਨਾਂ ਦੀ ਨਿਗਾਹ ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਤੇ ਪਈ। ਉਹਨਾਂ ਨੂੰ ਇਦਾਂ ਲੱਗਿਆ ਕਿ ਜਿਵੇਂ ਰੱਬ ਧਰਤੀ ਤੇ ਆਸਣ ਲਾ ਕੇ ਧੂਣੀਆਂ ਲਾਈ ਬੈਠਾ ਹੋਵੇ। ਤਾਂ ਉਹ ਵੇਖ ਕੇ ਮਹਾਰਾਜ ਦੇ ਨੂਰੀ ਮੁਖੜੇ ਦੀ ਤਾਬ ਨਾ ਝੱਲ ਸਕਿਆ ਤੇ ਪੈਰਾਂ ਨੂੰ ਬ੍ਰੇਕਾਂ ਲੱਗ ਗਈਆਂ ਉਹਦੇ ਨੂੰ। ਬਾਬਾ ਜੀ ਦੀ ਮਨਮੋਹਣੀ ਸੂਰਤ ਨੇ ਉਹਦਾ ਮਨ ਮੋਹ ਲਿਆ। ਤਾਂ ਉਹਨਾਂ ਦਾ ਕਹਿ ਲਈਏ ਵੀ ਮਨ ਜਿਹੜਾ ਬਾਬਾ ਜੀ ਦੇ ਚਰਨਾਂ ਵੱਲ ਭੱਜਿਆ। ਤਾਂ ਸਰੀਰ ਦਾ ਖਾਲੀ ਖੋਲ ਇੱਕਦਮ ਖੜਾ ਹੋ ਕੇ ਸੋਚ ਰਿਹਾ ਸੀ ਕਿ ਇੰਨੇ ਮਹਾਨ ਤਪਸਵੀ ਦੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ। ਪ੍ਰੇਮ ਦੀ ਤਾਰ 'ਚ ਖਿੱਚੇ ਹੋਏ ਉਸ ਬਿਹਾਰੀ ਸੰਨਿਆਸੀ ਨੂੰ ਬਾਬਾ ਜੀ ਦੇ ਚਿਹਰੇ ਤੋਂ ਸ਼ਿਵ ਭਗਵਾਨ ਦੇ ਦਰਸ਼ਨ ਹੋਏ ਤੇ ਮਹਾਰਾਜ ਵੱਲ ਆਪਣੇ ਚੇਲਿਆਂ ਸਮੇਤ ਦਰਸ਼ਨਾਂ ਨੂੰ ਹਾਜ਼ਰ ਹੋ ਗਿਆ। ਤਾਂ ਨਮਸਕਾਰ ਕੀਤੀ ਚਰਨਾਂ ਤੇ ਡਿੱਗ ਕੇ ਤੇ ਬੈਠ ਗਿਆ। ਤਾਂ ਮਹਾਰਾਜ ਦਾ ਅੰਤਰਾ ਲੈਣ ਲਈ ਦਿਲ 'ਚ ਸੋਚਣ ਲੱਗਿਆ ਕਿ ਵੇਖੀਏ ਕਿੰਨੇ ਕੁ ਪਹੁੰਚੇ ਹੋਏ ਸਾਧੂ ਇਹ। ਅਜੇ ਅਜਿਹੀ ਵਿਚਾਰ ਮਨ ਵਿੱਚ ਆਈਓ ਸੀ ਕਿ ਮਹਾਰਾਜ ਦੀ ਸਮਾਧੀ ਖੁੱਲ੍ਹ ਗਈ। ਨਾਮ ਖੁਮਾਰੀ ਨਾਲ ਭਰੇ ਹੋਏ ਨੈਣਾਂ ਦੇ ਨਾਲ ਆਏ ਸੰਨਿਆਸੀ ਭਗਤ ਵੱਲ ਦੇਖਿਆ। ਬਸ ਫੇਰ ਕੀ ਸੀ, ਨੂਰੀ ਨੈਣਾਂ ਦੇ ਵਾਰ ਸੰਨਿਆਸੀ ਭਗਤ ਤੋਂ ਝੱਲੇ ਨਾ ਗਏ। ਸਿਰ ਝੁਕਾ ਕੇ ਸੁਰਤੀ ਮਹਾਰਾਜ ਦੇ ਚਰਨਾਂ ਮਾ ਜੋੜਤੀ ਤੇ ਮੂੰਹੋਂ ਬੜੀ ਨਿਮਰਤਾ ਨਾਲ ਬੇਨਤੀ ਕਰੀ ਕਿ ਮਹਾਰਾਜ, ਇਸ ਗਿਰੀ ਭਗਤ ਉੱਤੇ ਕਿਰਪਾ ਕਰੋ। ਪਰ ਘਟ ਘਟ ਦੀਆਂ ਜਾਣਨਹਾਰ ਬਾਬਾ ਜੀ ਦਿਲ ਦੀਆਂ ਜਾਣ ਗਏ। ਗਿਰੀ ਭਗਤ ਨੂੰ ਕਹਿਣ ਲੱਗੇ, ਗਿਰੀ ਭਗਤ ਜੀ, ਆਹ ਵੱਡੀ ਸਾਰੀ ਭੀੜ ਲੈ ਕੇ ਕਿੱਧਰ ਤਿਆਰੀ ਕੀਤੀ ਜੇ? ਤਾਂ ਅੱਗੋਂ ਭਗਤ ਬੋਲੇ, ਸਵਾਮੀ ਜੀ, ਦੇਵੀ ਮਾਤਾ ਹਿੰਗਲਾਜ ਜੀ ਦੇ ਦਰਸ਼ਨਾਂ ਨੂੰ ਅਸੀਂ ਜਾ ਰਹੇ ਹਾਂ। ਤਾਂ ਬਾਲ ਜਤੀ ਜੀ ਮੁਸਕਰਾਏ ਤੇ ਕਹਿਣ ਲੱਗੇ, ਸਾਰੇ ਸਾਧੂ ਆਪ ਦੇ ਨਾਲ ਹੀ ਨੇ? ਹਾਂਜੀ, ਇਹ ਮੇਰੇ ਨਾਲ ਚੇਲੇ ਨੇ ਮੇਰੇ, ਸਭੇ ਹਿੰਗਲਾਜ ਜੀ ਦੇ ਦਰਸ਼ਨਾਂ ਨੂੰ ਮੇਰੇ ਨਾਲ ਚੱਲੇ। ਤਾਂ ਗਿਰੀ ਸੰਨਿਆਸੀ ਨੇ ਨਿਮਰਤਾ ਨਾਲ ਕਿਹਾ, ਪਰ ਅੰਦਰੋਂ ਸੰਨਿਆਸੀ ਮਹਾਰਾਜ ਦੀ ਪ੍ਰੀਖਿਆ ਵੀ ਲੈਣੀ ਚਾਹੁੰਦਾ ਸੀ। ਤਾਂ ਜਾਣੀ ਜਾਣ ਜੀ ਨੇ ਸੰਨਿਆਸੀ ਦੇ ਦਿਲ ਦੀ ਜਾਣ ਲਈ ਤੇ ਕਹਿਣ ਲੱਗੇ, ਹੁਣ ਤੁਸੀਂ ਆਪਣੇ ਚੇਲਿਆਂ ਸਮੇਤ ਪੰਗਤਾਂ ਲਾ ਦਿਓ ਤੇ ਪਹਿਲਾਂ ਭੋਜਨ ਛਕੋ ਤੇ ਫੇਰ ਜਾਇਓ। ਸੰਨਿਆਸੀ ਹੈਰਾਨ ਕਿ ਬਾਬਾ ਜੀ ਇੱਥੇ ਕਿਸ ਤਰ੍ਹਾਂ ਤਿੰਨ ਸੌ ਸੱਠ ਸਾਧੂਆਂ ਚੇਲਿਆਂ ਨੂੰ ਭੋਜਨ ਖਵਾ ਦੇਣਗੇ, ਜਦ ਕਿ ਕੋਈ ਲੰਗਰ ਦਾ ਪ੍ਰਬੰਧ ਨਹੀਂ, ਕੋਈ ਲੋਹ ਤਪਦੀ ਨਹੀਂ ਇੱਥੇ, ਕੋਈ ਦੇਗ ਨਹੀਂ, ਕੋਈ ਸਬਜ਼ੀਆਂ ਵਗੈਰਾ, ਇਹ ਕਿਵੇਂ ਬਣਨਗੀਆਂ, ਕੋਈ ਬਣਾਉਣ ਵਾਲਾ ਨਹੀਂ, ਭਲਾ ਇੰਨੇ ਸਾਧੂਆਂ ਦਾ ਭੋਜਨ ਤਿਆਰ ਕਰਨਾ ਕਿਤੇ ਸੌਖਾ? ਪਰ ਛੇਤੀ ਉਹਦਾ ਇਹ ਸ਼ੰਕਾ ਨਿਵਰਤ ਹੋ ਗਿਆ। ਜਦੋਂ ਪੰਗਤਾਂ ਲਾਈਆਂ ਗਈਆਂ ਤਾਂ ਬਾਬਾ ਜੀ ਦੀ ਅਜਬ ਲੀਲਾ ਦੇਖੀ। ਬਾਬਾ ਜੀ ਨੇ ਭਾਈ ਕਮਲੀਆ ਜੀ ਤੋਂ ਇੱਕ ਪਤੀਲੇ ਤੇ ਲਾਲ ਕੱਪੜਾ ਪਵਾਤਾ ਤੇ ਹਰ ਸਾਧੂ ਦੀ ਪੱਤਲ ਤੇ ਉਹਦੀ ਮਰਜ਼ੀ ਮੁਤਾਬਕ ਮੂੰਹੋਂ ਮੰਗਿਆ ਭੋਜਨ ਪਤੀਲੇ ਚੋਂ ਸੇਵਕ ਕਮਲੀਆ ਪਾਉਂਦੇ ਗਏ ਤੇ ਸਾਧੂ ਬੜੇ ਪ੍ਰੇਮ ਨਾਲ ਛਕਦੇ ਗਏ।
ਤਾਂ ਭੋਜਨ ਪਾ ਕੇ ਵਿਹਲੇ ਹੋਏ ਤਾਂ ਗਿਰੀ ਸੰਨਿਆਸੀ ਨੇ ਚੇਲਿਆਂ ਸਣੇ ਬਾਬਾ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਤੇ ਛੁੱਟੀਆਂ ਲੈ ਕੇ ਮਾਤਾ ਹਿੰਗਲਾਜ ਜੀ ਦੇ ਦਰਸ਼ਨਾਂ ਨੂੰ ਚੱਲ ਪਏ। ਤਾਂ ਹੁਣ ਅੱਗੇ ਜਦ ਥੋੜੀ ਦੂਰ ਗਏ ਤਾਂ ਗਿਰੀ ਸੰਨਿਆਸੀ ਦੇ ਕਦਮ ਇੱਕਦਮ ਰੁਕ ਗਏ। ਕਾਰਨ ਇਹ ਕਿ ਸੰਨਿਆਸੀ ਦੇ ਕੋਲ ਇੱਕ ਪਾਰਸ ਦਾ ਟੁਕੜਾ ਸੀ, ਪਾਰਸ ਪੱਥਰ, ਜੋ ਕਿ ਜਦ ਵੀ ਰਾਹ 'ਚ ਸਾਧੂਆਂ ਨੂੰ ਭੋਜਨ ਖਵਾਉਣਾ ਹੁੰਦਾ ਸੀ ਤਾਂ ਉਹ ਛੋਟਾ ਜਿਹਾ ਲੋਹੇ ਦਾ ਟੋਟਾ ਲੈ ਲੈਂਦੇ ਤੇ ਪਾਰਸ ਨਾਲ ਛੁਹਾ ਕੇ ਸੋਨਾ ਬਣਾ ਲੈਂਦੇ। ਫੇਰ ਉਹ ਸੋਨਾ ਕਿਸੇ ਨਗਰ 'ਚ ਜਾ ਕੇ ਵੇਚ ਕੇ ਰਸਦ ਪਾਣੀ ਲੈ ਆਉਂਦੇ। ਸੋ ਉਹਨਾਂ ਦਾ ਉਹ ਪਾਰਸ ਦਾ ਟੁਕੜਾ ਬਾਬਾ ਜੀ ਦੇ ਕੋਲ ਰਹਿ ਗਿਆ, ਬਾਬਾ ਸ਼੍ਰੀ ਚੰਦ ਜੀ ਕੋਲ। ਉਹ ਬਾਬਾ ਜੀ ਦੇ ਧੂਣੇ ਤੇ ਵਾਪਸ ਆਏ। ਗਿਰੀ ਸੰਨਿਆਸੀ ਦਾ ਚਿਹਰਾ ਘਬਰਾ ਕੇ ਪੀਲਾ ਪੈ ਗਿਆ, ਤਾਂ ਬੁੱਲ ਖੁਸ਼ਕ ਹੋ ਗਏ, ਅੱਗਾਂ ਅੱਗੇ ਅੱਖਾਂ ਅੱਗੇ ਹਨੇਰਾ ਆਈ ਜਾਂਦਾ ਸੀ ਉਹਦੇ ਤੇ ਲੱਤਾਂ ਖੜਖੜਾ ਰਹੀਆਂ ਲੜਖੜਾ ਰਹੀਆਂ ਸੀ ਵੀ ਹੁਣ ਡਿੱਗ ਗਿਆ, ਹੁਣ ਡਿੱਗ ਗਿਆ। ਜਦ ਇਸ ਤਰ੍ਹਾਂ ਹੀ ਉਹਦੇ ਸਰੀਰ ਦੀ ਦਸ਼ਾ ਮਹਾਰਾਜ ਨੇ ਦੇਖੀ ਤਾਂ ਬੜੇ ਪਿਆਰ ਗੰਭੀਰਤਾ ਨਾਲ ਕਹਿ ਲਈਏ ਵੀ ਸੋਹਣੇ ਮੁਖੜੇ ਚੋਂ ਬਚਨ ਕੀਤੇ ਕਿ ਆਓ ਭਗਤ ਜੀ, ਕੀ ਗੱਲ ਹੈ, ਕੀ ਮਨ 'ਚ ਵਿਚਾਰ ਆ ਗਈ ਜੇ ਜੋ ਫੇਰ ਚੇਲਿਆਂ ਸਮੇਤ ਆ ਕੇ ਦਰਸ਼ਨ ਦੇ ਦਿੱਤੇ ਦੁਬਾਰੇ? ਕੀ ਖਾਹਿਸ਼ ਹੈ, ਲੁਕਾਓ ਨਾ, ਦਿਲ ਦੀਆਂ ਦੱਸੋ, ਆਓ ਬੈਠੋ ਮਹਾਂਪੁਰਖੋ, ਸੰਤਾਂ ਕੋਲੋਂ ਸੰਤ ਕੋਈ ਗੱਲ ਨਹੀਂ ਛੁਪਾਉਂਦੇ। ਤਾਂ ਬਾਬਾ ਜੀ ਦੇ ਇਹ ਬਚਨ ਸੁਣ ਕੇ ਸੰਨਿਆਸੀ ਗਿਰੀ ਇੱਕਦਮ ਚਰਨਾਂ ਤੇ ਡਿੱਗ ਪਿਆ ਤੇ ਰੋ ਰੋ ਕੇ ਮਹਾਰਾਜ ਦੇ ਚਰਨ ਹੰਝੂਆਂ ਨਾਲ ਧੋਤੇ। ਬਾਬਾ ਜੀ ਨੇ ਝੁੱਕ ਕੇ ਉਹਨੂੰ ਉਠਾਇਆ ਤੇ ਪੁੱਛ ਕੀਤੀ, ਭਗਤ ਜੀ ਦੱਸੋ ਨਾ ਕੀ ਐਡੀ ਵਿਪਤਾ ਪੈ ਗਈ ਆ? ਤਾਂ ਨਿਆਣਿਆਂ ਵਾਂਗੂ ਰੋਣਾ ਉਹਨੇ ਸ਼ੁਰੂ ਕਰਤਾ। ਕਿਹੜੀ ਚੀਜ਼ ਦਾ ਘਾਟਾ ਪੈ ਗਿਆ, ਮਨ ਇੰਨਾ ਬੈਰਾਗਮਈ ਕਿਉਂ ਹੋ ਗਿਆ? ਆਖਰ ਦੱਸੋ ਤਾਂ ਸਹੀ, ਅਸੀਂ ਆਪ ਦਾ ਹਰ ਦੁੱਖ ਨਿਵਰਤ ਕਰਨ ਦਾ ਯਤਨ ਕਰਾਂਗੇ। ਕਿਹੜੀ ਐਸੀ ਗੱਲ ਹੈ ਜਿਹਦਾ ਇਲਾਜ ਨਾ ਹੋਵੇ, ਦੱਸੋ, ਬਿਲਕੁਲ ਨਾ ਝੱਕੋ। ਤਾਂ ਗਿਰੀ ਸੰਨਿਆਸੀ ਨੇ ਬੇਨਤੀ ਕੀਤੀ ਫਿਰ ਭਗਤ ਜੀ ਨੂੰ। ਜਦੋਂ ਬਾਲ ਜਤੀ ਜੀ ਨੇ ਇਦਾਂ ਦੇ ਧੀਰਜ ਭਰੇ ਬਚਨ ਕਹੇ ਤਾਂ ਭਗਤ ਜੀ ਨੂੰ ਥੋੜਾ ਜਿਹਾ ਹੌਸਲਾ ਮਿਲਿਆ। ਤਾਂ ਮੱਥੇ ਤੇ ਆਈ ਗਮ ਦੀ ਤਰੇਲੀ ਨੂੰ ਉਹਨਾਂ ਨੇ ਪੂੰਝਿਆ ਤੇ ਹੱਥ ਜੋੜ ਕੇ ਬੋਲੇ, ਤੁਸੀਂ ਜਾਣੀ ਜਾਣੋ ਮਹਾਰਾਜ, ਮੈਂ ਕੀ ਕਵਾਂ, ਸੰਨਿਆਸੀ ਬਾਬਾ ਹਾਂ, ਤਿਆਗੀ ਹਾਂ, ਗੱਲ ਕਰਦਿਆਂ ਤਿਆਗ ਨੂੰ ਵੱਟਾ ਲੱਗਦਾ ਕਹਿੰਦਾ, ਪਰ ਜਿਉਂਦੇ ਜੀ ਦੁਨੀਆ ਤੇ ਜ਼ਿੰਦਗੀ ਦੀਆਂ ਲੋੜਾਂ ਤੇ ਢਿੱਡ ਨੂੰ ਝੁਲਕਾ ਦੇਣ ਲਈ ਭੋਜਨ ਦੀ ਥੁੜ ਮਾਇਆ ਤੋਂ ਬਿਨਾਂ ਪੂਰੀ ਨਹੀਂ ਹੁੰਦੀ। ਦਾਤਾਰ ਜੀ, ਮੇਰੇ ਪਾਸ ਇੱਕ ਪਾਰਸ ਦਾ ਵੱਟਾ ਸੀ ਜਿਹਨੂੰ ਮੈਂ ਲੋਹੇ ਦੇ ਟੋਟੇ ਨਾਲ ਛੁਹਾ ਕੇ ਸੋਨਾ ਬਣਾ ਲੈਂਦਾ ਸੀ। ਸੋ ਇਹ ਸੋਨਾ ਵੇਚ ਕੇ ਆਪਣੇ ਤਿੰਨ ਸੌ ਸੱਠ ਚੇਲਿਆਂ ਤੇ ਹੋਰ ਜਿਹੜੇ ਯਾਤਰੂ ਹੋਣ ਉਹਨਾਂ ਨੂੰ ਮੈਂ ਭੋਜਨ ਖਵਾਉਂਦਾ ਸੀ। ਸੋ ਮੇਰੇ ਭਗਵਾਨ, ਉਹ ਪਾਰਸ ਦਾ ਟੋਟਾ ਮੈਂ ਆਪਦੇ ਪਾਸ ਇੱਥੇ ਕਿਤੇ ਭੁੱਲ ਗਿਆ, ਉਹ ਕਿਰਪਾ ਕਰਕੇ ਬਖਸ਼ ਦਿਓ, ਬੜਾ ਧੰਨਵਾਦੀ ਹੋਵਾਂਗਾ। ਤਾਂ ਰਿੱਧੀਆਂ ਸਿੱਧੀਆਂ ਦੇ ਮਾਲਕ ਸ਼ਿਵ ਸਰੂਪ, ਮਿਹਰਾਂ ਦੇ ਭੰਡਾਰ, ਬੇਦੀ ਚੰਨ ਉਦਾਸੀਨ ਭੇਖ ਦੇ ਸਰਤਾਜ ਮੁਸਕਰਾ ਕੇ ਬੋਲੇ, ਭਗਤ ਜੀ ਬਸ ਇਹੋ ਹੀ ਗੱਲ ਸੀ, ਪੱਥਰ ਦੇ ਨਿੱਕੇ ਜਿਹੇ ਟੋਟੇ ਵਾਸਤੇ ਮਨ ਦੀ ਅਵਸਥਾ ਇਹੋ ਜਿਹੀ ਬਣਾ ਲਈ।
ਕੀ ਤੁਹਾਨੂੰ ਉਸ ਪ੍ਰਭੂ ਤੇ ਭਰੋਸਾ ਨਹੀਂ ਜਿਹੜਾ ਸਿਰਜਣਹਾਰ ਹੈ? ਕੀ ਉਹ ਰਿਜ਼ਕ ਦਾਤਾ ਨਹੀਂ? ਕੀ ਉਹ ਪੱਥਰ ਵਿੱਚ ਕੀੜੇ ਨੂੰ ਰਿਜ਼ਕ ਨਹੀਂ ਪਹੁੰਚਾਉਂਦਾ? ਕੀ ਉਹ ਜਿਹੜੇ ਉਸ ਨੂੰ ਦਿਨ ਰਾਤ ਸਿਮਰਦੇ ਆ, ਉਹਨਾਂ ਭਗਤਾਂ ਨੂੰ ਭੁੱਖਿਆਂ ਮਾਰਦਾ? ਸੰਨਿਆਸੀ ਜੀ, ਸੰਨਿਆਸ ਧਾਰ ਕੇ ਵੀ ਤੁਸੀਂ ਇੰਨੀ ਵੀ ਆਪਣੇ ਮਨ ਨੂੰ ਸੰਥਾ ਨਹੀਂ ਦਿੱਤੀ। ਜਿਉਂ-ਜਿਉਂ ਬਾਬਾ ਜੀ ਬਚਨ ਕਰ ਰਹੇ ਸੀ, ਗਿਰੀ ਸੰਨਿਆਸੀ ਦਾ ਦਿਮਾਗ ਸੁੰਨ ਹੋ ਰਿਹਾ ਸੀ, ਦਿਲ ਡੋਲ ਰਿਹਾ ਸੀ ਤੇ ਬਿਰਤੀ ਪਾਰਸ ਦੇ ਟੋਟੇ ਦੀ ਤਲਾਸ਼ 'ਚ ਭਟਕ ਰਹੀ ਸੀ। ਤਾਂ ਮੂੰਹੋਂ ਗੱਲ ਕਰਨ ਲੱਗਿਆਂ ਜ਼ੁਬਾਨ ਨੂੰ ਬਲ ਪੈ ਰਹੇ ਸੀ। ਦੱਬੀ ਆਵਾਜ਼ 'ਚ ਬੇਨਤੀ ਕੀਤੀ, ਪਾਰਸ ਦਾ ਟੋਟਾ ਬਖਸ਼ੋ, ਪਾਓ ਝੋਲੀ ਵਿੱਚ ਖੈਰ ਦੀਨ ਦਿਆਲ ਜੀ। ਤਾਂ ਸ਼ਿਵ ਸ਼ੰਕਰ ਭੋਲੇ ਭੰਡਾਰੀ, ਤੇਰੇ ਭੰਡਾਰੇ ਭਰਪੂਰ ਹੈ, ਕਿਸ ਚੀਜ਼ ਦਾ ਘਾਟਾ ਤੇਰੇ ਕੋਲ? ਤੇਰੇ ਦਰ ਤੇ ਮੈਂ ਨਿਮਾਣੇ ਦੀ ਨਿੱਕੀ ਜਿਹੀ ਮੰਗ ਹੈ, ਪੂਰੀ ਕਰੋ। ਜਦ ਸੰਨਿਆਸੀ ਨੂੰ ਬਹੁਤ ਘਬਰਾਇਆ ਹੋਇਆ ਦੇਖਿਆ ਤਾਂ ਗੁਰੂ ਨਾਨਕ ਦੇ ਨੈਣਾਂ ਦੇ ਤਾਰੇ, ਦੁਖੀਆਂ ਦੇ ਸਹਾਰੇ, ਸੁਲੱਖਣੀ ਦੇ ਦੁਲਾਰੇ ਕਹਿਣ ਲੱਗੇ, ਭਗਤ ਜੀ, ਇੱਕ ਪੱਥਰ ਜਿਹੇ ਇੱਕ ਪੱਥਰ ਜਿਹੇ ਦਾ ਟੋਟਾ ਇੱਥੇ ਧੂਣੇ ਕੋਲ ਪਿਆ ਜ਼ਰੂਰ ਸੀ, ਪਰ ਅਸਾਂ ਚੁੱਕ ਕੇ ਉਹ ਸਾਹਮਣੇ ਸੱਖਰ ਦਰਿਆ 'ਚ ਵਗਾ ਕੇ ਮਾਰਿਆ। ਤਾਂ ਬਾਬਾ ਜੀ ਦੇ ਮੂੰਹੋਂ ਨਿਕਲੇ ਇਹ ਬਚਨ ਸੰਨਿਆਸੀ ਦੇ ਮਨ ਤੇ ਬੰਬ ਵਾਂਗੂ ਵੱਜੇ। ਤਾਂ ਪਾਰਸ ਗਿਆ ਸੁਣ ਕੇ ਸੰਨਿਆਸੀ ਦੇ ਪ੍ਰਾਣ ਵੀ ਪਾਰਸ ਲੱਭਣ ਲਈ ਵਜੂਦ ਚੋਂ ਨਿਕਲਣ ਲਈ ਤਿਆਰ ਹੋ ਰਹੇ ਸੀ, ਪਰ ਜਾਣੀ ਜਾਣ ਜਾਣਗੇ ਕਿ ਮਾਇਆ ਦੇ ਮੋਹ ਨੇ ਇਹਦੇ ਦਿਲ ਨੂੰ ਸਖਤ ਧੱਕਾ ਲਾਇਆ। ਹਜ਼ੂਰ ਸੰਨਿਆਸੀ ਨੂੰ ਕਹਿਣ ਲੱਗੇ, ਕਿਉਂ ਭਗਤ ਜੀ, ਬਹੁਤ ਹੀ ਉਸ ਪੱਥਰ ਦੀ ਲੋੜ ਜੇ? ਕੀ ਦਰਿਆ ਵਿੱਚੋਂ ਤੁਸੀਂ ਆਪਣਾ ਪੱਥਰ ਪਛਾਣ ਲਓਗੇ? ਜਿਵੇਂ ਮੁਰਦਾ ਜਿਸਮ 'ਚ ਮੁੜ ਜਾਨ ਆ ਜਾਂਦੀ ਹੈ। ਸੰਨਿਆਸੀ ਬਰੜਾ ਕੇ ਉੱਠਿਆ, ਇੱਕਦਮ ਕਾਹਲੀ ਕਾਹਲੀ ਬੇਨਤੀ ਕੀਤੀ, ਮਹਾਰਾਜ, ਉਹ ਤਾਂ ਮੇਰੀ ਜੀਵਨ ਪੂੰਜੀ ਹੈ, ਜਿੰਦ ਜਾਨ ਹੈ, ਮੈਂ ਉਸੇ ਦੇ ਆਸਰੇ ਹੀ ਮਾਤਾ ਹਿੰਗਲਾਜ ਦੇ ਦਰਸ਼ਨ ਕਰਦਾ ਤੇ ਬਾਕੀ ਰਹੀ ਪਛਾਣ ਦੀ ਗੱਲ, ਉਹ ਤਾਂ ਮੈਂ ਝੱਟ ਪਛਾਣ ਲਵਾਂਗਾ। ਤਾਂ ਭਗਤ ਦੀ ਹਾਲਤ ਤੇ ਤਰਸ ਖਾ ਕੇ ਮਿਹਰਾਂ ਦੇ ਸਾਈਂ ਉੱਠੇ ਤੇ ਭਗਤ ਨੂੰ ਸਾਧੂਆਂ ਸਮੇਤ ਨਾਲ ਲੈ ਕੇ ਦਰਿਆ ਸਖਰ ਦੇ ਕਿਨਾਰੇ ਪਹੁੰਚ ਗਏ। ਭਗਤ ਨੂੰ ਕਿਹਾ, ਮਾਰ ਭਗਤਾ ਨਜ਼ਰ ਜਲ ਵੱਲ ਤੇ ਜਿਹੜਾ ਤੇਰਾ ਪਾਰਸ ਹੈ ਉਹ ਪਛਾਣ ਕੇ ਚੁੱਕ ਲੈ। ਜਦੋਂ ਜਲ ਵੱਲ ਨਜ਼ਰ ਮਾਰੀ ਤਾਂ ਸੰਨਿਆਸੀ ਦੇ ਹੋਸ਼ ਗੁੰਮ ਹੋ ਗਏ, ਸਾਰਾ ਮਾਣ ਜਾਂਦਾ ਰਿਹਾ। ਉਹਨੇ ਦੇਖਿਆ ਕਿ ਲੱਖਾਂ ਹੀ ਪਾਰਸ ਦੇ ਵੱਟੇ ਪਾਣੀ ਦੀਆਂ ਲਹਿਰਾਂ ਤੇ ਤੈਰ ਰਹੇ। ਫੇਰ ਹੱਥ ਬੰਨ੍ਹ ਕੇ ਅਰਜ਼ਾਂ ਕਰਨ ਲੱਗਾ, ਬਖਸ਼ਣਹਾਰ ਜੀ, ਬਖਸ਼ਿਸ਼ ਕਰੋ, ਮੈਨੂੰ ਐਸੀ ਨਜ਼ਰ ਬਖਸ਼ੋ ਤਾਂ ਕਿ ਮੈਂ ਆਪਣਾ ਪਾਰਸ ਪਛਾਣ ਸਕਾਂ। ਜੋਗੀ ਰਾਜ ਜੀ ਜੋਗੀ ਰਾਜ ਜੀ ਉਸ ਤੇ ਦਿਆਲ ਹੋ ਗਏ। ਫਿਰ ਫਰਮਾਉਣ ਲੱਗੇ, ਜਾ ਭਗਤਾ, ਜਿਹੜਾ ਵੀ ਤੂੰ ਪਾਰਸ ਦਾ ਵੱਟਾ ਫੜ ਲਏਗਾ ਉਹ ਤੇਰਾ ਹੀ ਹੋਊਗਾ। ਤਾਂ ਭਗਤ ਦੀ ਖੁਸ਼ੀ ਦੀ ਹੱਦ ਨਾ ਰਹੀ। ਜਦੋਂ ਕਿ ਉਹਨੇ ਇੱਕ ਵੱਟਾ ਚੁੱਕਿਆ ਤਾਂ ਉਹ ਉਸੇ ਦਾ ਹੀ ਨਿਕਲਿਆ। ਉਹਨੇ ਇਹ ਲੀਲਾ ਦੇਖ ਕੇ ਮਹਾਰਾਜ ਦੇ ਚਰਨ ਫੜ ਲਏ ਤੇ ਬੇਨਤੀ ਕੀਤੀ, ਹੁਣ ਆਗਿਆ ਬਖਸ਼ੋ। ਪਰ ਬਾਲ ਜਤੀ ਜੀ ਉਹਦੀ ਚੰਗੀ ਤਰ੍ਹਾਂ ਤਸੱਲੀ ਕਰਾਉਣ ਲਈ ਉਹਨੂੰ ਆਪਣੇ ਨਾਲ ਫਿਰ ਧੂਣੇ ਤੇ ਲੈ ਕੇ ਆਏ ਤੇ ਫਿਰ ਨਵੇਂ ਸਿਰਿਓਂ ਬਚਨ ਬਿਲਾਸ ਉਹਦੇ ਸ਼ੁਰੂ ਕੀਤੇ। ਤਾਂ ਦੋਸਤੋ, ਅੱਗੇ ਹੁਣ ਗਿਰੀ ਸੰਨਿਆਸੀ ਨੂੰ ਦੇਵੀ ਦੇ ਦਰਸ਼ਨ ਉੱਥੇ ਹੀ ਕਰਵਾਤੇ ਮਹਾਰਾਜ ਨੇ। ਹੁਣ ਮਹਾਰਾਜ ਕਹਿੰਦੇ ਕਿ ਗਿਰੀ ਸੰਨਿਆਸੀ ਜੀ, ਹੁਣ ਤੁਸੀਂ ਹਿੰਗਲਾਜ ਦੇਵੀ ਦੇ ਦਰਸ਼ਨਾਂ ਦੀ ਇੱਛਾ ਰੱਖਦੇ ਹੋ? ਸੰਨਿਆਸੀ ਕਹਿੰਦਾ ਹਾਂਜੀ, ਹੁਣ ਮੈਨੂੰ ਆਗਿਆ ਬਖਸ਼ੋ ਤੇ ਆਪਣੇ ਰਾਹ ਪਾਵਾਂ ਮੈਂ। ਫੇਰ ਬਾਬਾ ਸ਼੍ਰੀ ਚੰਦ ਜੀ ਦੇ ਮੁਖਾਰ ਬਿੰਦ ਤੋਂ ਪ੍ਰੇਮ ਭਰੇ ਸ਼ਬਦ ਨਿਕਲੇ ਕਿ ਭਗਤ ਜੀ, ਜੇ ਤੁਸੀਂ ਕਹੋ ਤਾਂ ਤੁਹਾਡਾ ਪੰਧ ਮੁਕਾ ਦਈਏ, ਮਾਤਾ ਹਿੰਗਲਾਜ ਦੇ ਇੱਥੇ ਹੀ ਦਰਸ਼ਨ ਕਰਾ ਦਈਏ, ਕੀ ਤੁਸੀਂ ਇਹ ਦਿਲੋਂ ਚਾਹੁੰਦੇ ਹੋ ਦੱਸੋ? ਤਾਂ ਇਸ ਤਰ੍ਹਾਂ ਦੇ ਅਚੰਭੇ ਭਰੇ ਬਚਨ ਸੁਣ ਕੇ ਭਗਤ ਗਿਰੀ ਕਹਿਣ ਲੱਗੇ, ਹੈ ਮਹਾਰਾਜ, ਇੱਥੇ ਹਿੰਗਲਾਜ ਜੀ ਦੇ ਦਰਸ਼ਨ ਕਿਵੇਂ ਹੋ ਸਕਦੇ? ਤੇ ਇਸ ਗੱਲ ਤੇ ਦਿਲ ਨੂੰ ਤਸੱਲੀ ਨਹੀਂ ਆਉਂਦੀ। ਪਰ ਮਹਾਰਾਜ ਨੇ ਇੱਥੇ ਦਰਸ਼ਨ ਕਰਵਾ ਦਿਓ ਜੇ ਤੁਸੀਂ, ਤਾਂ ਮੈਂ ਆਪ ਦੇ ਚਰਨਾਂ ਦਾ ਸੇਵਕ ਹੋ ਜਾਵਾਂਗਾ ਤੇ ਆਪ ਦੇ ਦਰ ਦਾ ਭਿਖਾਰੀ ਬਣ ਜਾਊਂਗਾ। ਮੈਂ ਆਪਣਾ ਸੰਨਿਆਸੀ ਮਤ ਤਿਆਗ ਕੇ ਉਦਾਸੀ ਮਤ ਧਾਰਨ ਕਰੂੰਗਾ, ਪਰ ਮੇਰੇ ਭਗਵਾਨ ਜੀ ਦਰਸ਼ਨ ਕਰਵਾਓ ਤਾਂ ਸਹੀ, ਹੁਣ ਦੇਰ ਕਿਉਂ ਲਾ ਰਹੇ ਹੋ? ਤਾਂ ਮਾਤਾ ਹਿੰਗਲਾਜ ਦੇ ਦਰਸ਼ਨਾਂ ਨੂੰ ਚਿੱਤ ਬਹੁਤ ਵਿਆਕੁਲ ਹੈ, ਮਿਹਰ ਕਰੋ ਦਿਆਲੂ ਪਰਉਪਕਾਰੀਓ, ਹੋਰ ਨਾ ਤਰਸਾਓ। ਅੱਗੋਂ ਬਾਬਾ ਸ਼੍ਰੀ ਚੰਦ ਜੀ ਮੁਸਕਰਾ ਕੇ ਬੋਲੇ, ਭਗਤ ਜੀ ਕੀ ਤੁਸੀਂ ਆਪਣੀ ਮਾਤਾ ਹਿੰਗਲਾਜ ਨੂੰ ਪਛਾਣ ਲੋਗੇ? ਭਗਤ ਜੀ ਨੇ ਵਿਹਵਲ ਹੋ ਕੇ ਕਿਹਾ, ਹਾਂਜੀ ਦਾਤਾ, ਕਿਉਂ ਨਹੀਂ ਪਛਾਣ ਸਕਦਾ, ਮਾਤਾ ਦੀ ਸੁਰਤ ਤਾਂ ਸੂਰਤ ਤਾਂ ਮੇਰੇ ਨੈਣਾਂ 'ਚ ਵਸਦੀ ਹੈ। ਤਾਂ ਉਸ ਤੋਂ ਬਾਅਦ ਬਾਬਾ ਜੀ ਭੁਲੇਖਿਆਂ 'ਚ ਪਏ ਭਗਤ ਜੀ ਨੂੰ ਵੇਖ ਕੇ ਮੁਸਕਰਾਉਂਦੇ ਵੀ ਸਨ ਤੇ ਉਹਦੇ ਮਾਤਾ ਦੇ ਸੱਚੇ ਪ੍ਰੇਮ ਤੇ ਖੁਸ਼ ਵੀ ਸੀ, ਤੇ ਉਹਨੂੰ ਕਹਿਣ ਲੱਗੇ, ਦੱਸੋ ਭਗਤ ਜੀ ਕੀ ਮਰਜ਼ੀ ਹੈ, ਤੁਹਾਡੀ ਮਰਜ਼ੀ ਨਾਲ ਹੀ ਤਾਂ ਸਾਡੀ ਮਰਜ਼ੀ ਹੈ, ਜੇ ਕਹੋ ਤਾਂ ਮਾਤਾ ਪ੍ਰਤੱਖ ਹੋ ਜਾਵੇ ਇੱਥੇ ਸਾਹਮਣੇ। ਤਾਂ ਭਗਤ ਗਿਰੀ ਜੀ ਦੀ ਹਾਲਤ ਸੱਚਮੁੱਚ ਬੜੀ ਤਰਸਯੋਗ ਬਣੀ ਦੇਖ ਕੇ ਮਹਾਰਾਜ ਨੇ ਆਪਣੇ ਧੂਣੇ ਤੇ ਸੇਵਾ ਕਰਦੀ ਹੋਈ ਇੱਕ ਬਿਰਧ ਮਾਤਾ ਨੂੰ ਕਿਹਾ, ਆਪਣੇ ਭਗਤ ਨੂੰ ਦੀਦਾਰ ਦਿਓ। ਇੰਨਾ ਕਹਿਣ ਦੀ ਦੇਰ ਸੀ ਕਿ ਉਹ ਹਿੰਗਲਾਜ ਦਾ ਰੂਪ ਅਸ਼ਟਭੁਜੀ ਮਾਤਾ ਬਣ ਗਈ। ਭਗਤ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਰੱਜ ਰੱਜ ਕੇ ਮਾਤਾ ਦੇ ਦੀਦਾਰ ਕਰਕੇ ਅੱਖਾਂ ਤ੍ਰਿਪਤ ਕੀਤੀਆਂ ਤੇ ਫੇਰ ਬਾਬਾ ਸ਼੍ਰੀ ਚੰਦਰ ਜੀ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ। ਨੱਕ ਰਗੜ ਕੇ ਬੇਨਤੀ ਕੀਤੀ, ਕਿਰਪਾ ਨਿਧਾਨ ਜੀ ਬਖਸ਼ ਲਵੋ, ਮੇਰੇ ਕੋਲੋਂ ਭਾਰੀ ਅਵਗਿਆ ਹੋ ਗਈ, ਮੈਂ ਭੁਲੇਖੇ ਵਿੱਚ ਹੀ ਰਿਹਾ, ਮੈਨੂੰ ਨਹੀਂ ਪਤਾ ਸੀ ਕਿ ਹਿੰਗਲਾਜ ਮਾਤਾ ਜੀ ਆਪ ਦੇ ਦੁਆਰੇ ਹੀ ਵਸਦੀ ਹੈ। ਆਪ ਰਿੱਧੀਆਂ ਸਿੱਧੀਆਂ ਦੇ ਭੰਡਾਰ ਹੋ ਦਾਤਾ ਜੀ, ਇਸ ਗਿਰੀ ਸੰਨਿਆਸੀ ਨੂੰ ਆਪਣਾ ਚੇਲਾ ਬਣਾ ਲਓ। ਤਾਂ ਭਗਵਾਨ ਜੀ ਭਗਤ ਦਾ ਪ੍ਰੇਮ ਦੇਖ ਕੇ ਬੜੇ ਪ੍ਰਸੰਨ ਹੋਏ ਤੇ ਦਇਆ ਚ ਆ ਕੇ ਫਿਰ ਉਹਨੂੰ ਓੰ ਸੋਹਮ ਮੰਤਰ ਬਖਸ਼ਿਆ ਤੇ ਆਪਣਾ ਚੇਲਾ ਬਣਾਇਆ ਤੇ ਉਹਨੂੰ ਭਗਤ ਭਗਵਾਨ ਦੀ ਮਹਾਨ ਪਦਵੀ ਬਖਸ਼ੀ। ਭਗਤ ਭਗਵਾਨੀ ਹੈ ਜਿਹੜੇ ਉਦਾਸੀ ਮਤ ਚ ਆਏ ਸੀਗੇ, ਉਹ ਏਦਾਂ ਆਏ ਸੀ। ਤਾਂ ਦੋਸਤੋ ਫਿਰ ਧਰਮ ਪ੍ਰਚਾਰ ਲਈ ਉਹਨਾਂ ਨੂੰ ਹੁਕਮ ਦੇ ਕੇ ਭੇਜਿਆ ਸੀ ਤੇ ਬਾਬਾ ਭਗਤ ਭਗਵਾਨ ਜੀ ਨੇ ਉਦਾਸੀ ਮਤ ਗ੍ਰਹਿਣ ਕਰਕੇ ਤਿੰਨ ਸੌ ਸੱਠ ਗੱਦੀਆਂ ਪੂਰਬ ਚ ਕਾਇਮ ਕੀਤੀਆਂ ਸੀਗੀਆਂ। ਤਾਂ ਦੋਸਤੋ ਇਹ ਸੀਗੀ ਅੱਜ ਦੀ ਵੀਡੀਓ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦੇ ਬਾਰੇ। ਸੋ ਬੋਲੋ ਗੁਰੂ ਪੁੱਤਰ ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ ਦੀ ਜੈ।